ਪਿਛਲੇ ਦਿਨੀ ਕੈਲਗਰੀ ਦਾ ਇੱਕ ਹਾਈਕਰ, ਜਿਹੜਾ ਪਹਾੜੀਆਂ ਚੜ੍ਹਨ ਦਾ ਸ਼ੌਕ ਰੱਖਦਾ ਸੀ, ਹਾਈਕਿੰਗ ਕਰਦਾ ਸੀ, ਉਹ ਲਾਪਤਾ ਹੋ ਗਿਆ ਤੇ ਹੁਣ ਇੱਕ ਦੁਖਦਾਈ ਖਬਰ ਮਿਲੀ ਹੈ। ਕੈਨਾਨੈਸਕਿਸ ਕੰਟਰੀ ਦੀ ਇੱਕ ਪਹਾੜੀ ਤੋਂ ਉਚਾਈ ਤੋਂ ਡਿੱਗਣ ਕਰਕੇ ਇਸ ਨੌਜਵਾਨ ਦੀ ਮੌਤ ਹੋ ਗਈ ਹੈ। 24 ਸਾਲ ਦਾ ਇਹ ਵਿਅਕਤੀ ਸੀ। ਰੌਕੀ ਮਾਊਂਟੇਨ ਵਿਲਡਰਨੈਸ ਏਰੀਆ ਦੇ ਵਿੱਚ ਇਹ ਹਾਈਕਿੰਗ ਕਰਨ ਲਈ ਗਿਆ ਹੋਇਆ ਸੀ, ਸਿਟੀ ਦੇ ਪੱਛਮ ਵਾਲੇ ਪਾਸੇ। ਮੰਡੇ 10 ਵਜੇ ਤੋਂ ਪਹਿਲਾਂ ਇਸ ਦੇ ਲਾਪਤਾ ਹੋ ਜਾਣ ਦੀ ਰਿਪੋਰਟ ਆਈ। ਕੈਨਾਨੈਸਕਿਸ ਐਮਰਜੈਂਸੀ ਸਰਵਿਸਿਜ਼ ਨੂੰ ਅਲਰਟ ਕਰ ਦਿੱਤਾ ਗਿਆ। ਫਿਰ ਉੱਥੇ ਕੰਜ਼ਰਵੇਸ਼ਨ ਆਫੀਸਰ ਭੇਜੇ ਗਏ ਕਿ ਕਿੱਥੋਂ ਉਹਨੇ ਆਪਣੀ ਚੜ੍ਹਾਈ ਸ਼ੁਰੂ ਕੀਤੀ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਗੱਡੀ ਦੇਖੀ ਗਈ ਤੇ ਦੁਪਹਿਰ ਤੱਕ ਪਤਾ ਲੱਗਿਆ ਕਿ ਇੱਕ ਵਿਅਕਤੀ ਡਿੱਗਿਆ ਪਿਆ ਹੈ ਤੇ ਲਗਭਗ ਬੇਹੋਸ਼ ਹੈ। ਫਿਰ ਉਸ ਨੂੰ ਹੈਲੀਕਾਪਟਰ ਦੀ ਸਹਾਇਤਾ ਨਾਲ ਪਹਾੜੀ ਦੀ ਉਸ ਢਲਾਣ ਤੋਂ ਚੱਕ ਕੇ ਲਿਆਂਦਾ ਗਿਆ ਤੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉਚਾਈ ਤੋਂ ਡਿੱਗਣ ਕਰਕੇ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਫਿਲਹਾਲ ਉਸ ਦੇ ਹੋਰ ਕੋਈ ਵੇਰਵੇ ਜਾਰੀ ਨਹੀਂ ਕੀਤੇ ਗਏ ਨੇ ਜੀ। 26 ਅਗਸਤ ਤੋਂ ਸਾਡੇ ਸ਼ਹਿਰ ਵਿੱਚ ਪਾਣੀ ਸੰਬੰਧੀ ਪਾਬੰਦੀ ਲੱਗਣ ਵਾਲੀ ਹੈ ਤੇ ਉਸ ਪਾਬੰਦੀ ਨੂੰ ਲੈ ਕੇ ਜਿਹੜੇ ਇਲਾਕੇ ਦੇ ਬਿਜ਼ਨੈਸਸ ਨੇ, ਖਾਸ ਤੌਰ ਦੇ ਉੱਤੇ ਬੋਨਸ ਤੇ ਮੌਂਟਗੋਮਰੀ ਇਲਾਕੇ ਦੇ, ਉਹਨਾਂ ਦਾ ਕਹਿਣਾ ਕਿ ਸਾਨੂੰ ਅਜੇ ਵੀ ਪਤਾ ਨਹੀਂ ਲੱਗਿਆ ਕਿ ਪਾਣੀ ਦੀਆਂ ਪਾਬੰਦੀਆਂ ਬਾਰੇ ਕੀ ਆਖਰੀ ਹਦਾਇਤਾਂ ਹੋਣਗੀਆਂ, ਕਿਵੇਂ ਅਸੀਂ ਲੌਜਿਸਟਿਕਸ ਕੀ ਹੋਣਗੇ, ਕਿਵੇਂ ਕੰਮ ਕਰਨਾ ਹੈ। ਬੇਅਰ ਸਪਾ ਫੀਡਰ ਮੇਨ ਦੀ ਰਿਪੇਅਰ ਸ਼ੁਰੂ ਹੋ ਰਹੀ ਹੈ, 16 ਥਾਵਾਂ ਤੇ ਹੋਣੀ ਹੈ। 2 ਮਹੀਨੇ ਪਹਿਲਾਂ ਜੂਨ ਦੇ ਵਿੱਚ ਆਪਾਂ ਨੂੰ ਪਤਾ ਲੱਗਿਆ ਸੀ ਇਸ ਦਾ ਤੇ ਹੁਣ ਇਹ 33 avenue north West, Parkdale boulevard north West ਤੇ ਰੈਜ਼ੀਡੈਂਟਸ ਤੇ ਬਿਜ਼ਨੈਸਸ ਜਿਹੜੇ ਨੇ 33 ਐਵਨਿਊ ਨਾਰਥ ਵੈਸਟ ਦੇ ਆਲੇ ਦੁਆਲੇ, ਉਹਨਾਂ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਹੋਣ ਦੀ ਉਹਨਾਂ ਬਾਰੇ ਰਿਪੋਰਟ ਹੈ ਤੇ ਕਿਹਾ ਜਾ ਰਿਹਾ ਜੀ ਕਿ ਸਪੈਸੀਫਿਕ ਇਨਫੋਰਮੇਸ਼ਨ ਜਿਹੜੀ ਹੈ, ਡੀਟੂਰਸ ਹੋਣਗੇ ਉੱਥੇ, ਸੜਕ ਰਸਤਾ ਬਦਲੀ ਕੀਤਾ ਜਾਣਾ ਹੈ, ਸੜਕਾਂ ਬੰਦ ਹੋਣਗੀਆਂ, ਡਿਸਰਪਸ਼ਨਸ ਹੋਣਗੀਆਂ। ਉਹਨਾਂ ਦੀ ਅਜੇ ਸੂਚਨਾ ਉਹਨਾਂ ਇਲਾਕਿਆਂ ਨੂੰ ਨਹੀਂ ਦਿੱਤੀ ਗਈ, ਪਰ ਹੁਣ ਰਿਪੋਰਟ ਸਵੇਰੇ ਸਵੇਰੇ ਅੱਜ ਆਈ ਹੈ ਕਿ ਵੀਰਵਾਰ ਨੂੰ ਇਹ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਏਗੀ। ਥਰਸਡੇ ਨੂੰ ਇਸ ਦੀ ਸਾਰੀ ਜਾਣਕਾਰੀ ਦੇ ਦਿੱਤੀ ਜਾਏਗੀ। ਜਿਹੜੇ ਲੋਕਾਂ ਦੇ ਕੰਸਰਨਸ ਨੇ, ਉਹਨਾਂ ਨੂੰ ਐਡਰੈਸ ਕੀਤਾ ਗਿਆ ਹੈ। ਸਿਟੀ ਆਫ ਕੈਲਗਰੀ ਦਾ ਕਹਿਣਾ ਹੈ ਕਿ ਉਹ ਅਜੇ ਵੀ ਮਿਟੀਗੇਸ਼ਨ ਪਲਾਨਸ ਡਿਵੈਲਪ ਕਰ ਰਹੇ ਨੇ ਤੇ ਸਾਰੀ ਡਿਟੇਲਡ ਇਨਫੋਰਮੇਸ਼ਨ ਵੀਰਵਾਰ ਨੂੰ ਉਹਨਾਂ ਨਾਲ ਸਾਂਝੀ ਕਰ ਦਿੱਤੀ ਜਾਏਗੀ। ਥਰਸਡੇ ਨੂੰ ਇਹ ਸਾਰਾ ਕੁਝ ਜੋੜ ਦਿੱਤਾ ਜਾਏਗਾ। ਮੇਅਰ ਡਾਕਟਰ ਜੋਤੀ ਗੋਂਡਿਕ ਉਹਨਾਂ ਨੇ ਲੋਕਲ ਬਿਜ਼ਨੈਸਸ ਨਾਲ ਮੁਲਾਕਾਤ ਕੀਤੀ ਹੈ, ਕੰਸਟਰਕਸ਼ਨ ਦੀ ਡਿਸਕਸ਼ਨ ਹੋਈ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਅਸੀਂ ਘੱਟ ਤੋਂ ਘੱਟ ਇੰਪੈਕਟ ਪਵੇ ਲੋਕਾਂ ਦੇ ਉੱਤੇ, ਉਹਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੈ। ਵੱਡੀ ਪ੍ਰੋਬਲਮ ਹੈ ਤੇ ਇਹ ਲੋਕਾਂ ਦੇ ਸਹਿਯੋਗ ਬਿਨਾਂ ਨੇਪਰੇ ਵੀ ਨਹੀਂ ਚਾੜ੍ਹੀ ਜਾ ਸਕਦੀ ਤੇ ਇਸ ਕਰਕੇ ਰੈਸਟ੍ਰਿਕਸ਼ਨ ਜਿਹੜੀਆਂ ਨੇ 26 ਅਗਸਤ ਤੋਂ ਲਾਗੂ ਹੋ ਰਹੀਆਂ ਨੇ।
ਸਟੇਜ 4 ਦੀਆਂ ਰੈਸਟ੍ਰਿਕਸ਼ਨਸ ਹੋਣਗੀਆਂ, ਜਿਹਦੇ ਵਿੱਚ ਘਰ ਤੋਂ ਬਾਹਰ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਵਰਤੋਂ ਤੇ ਪਾਬੰਦੀ ਹੈ। ਘਰ ਦੇ ਅੰਦਰ ਤੁਸੀਂ 25% ਪਾਣੀ ਬਚਾਉਣਾ ਹੈ, ਜਿਸ ਤਰ੍ਹਾਂ ਵੀ ਮਰਜ਼ੀ ਬਚਾਓ, ਜਿਸ ਤਰ੍ਹਾਂ ਵੀ ਕੋਸ਼ਿਸ਼ ਹੋ ਸਕਦੀ ਹੈ, ਘੱਟ ਤੋਂ ਘੱਟ ਪਾਣੀ ਵਰਤੋ। 25% ਪਾਣੀ ਦੀ ਸੇਵਿੰਗ ਆਪਾਂ ਕਰਨੀ ਹੈ, ਕਿਉਂਕਿ ਸਾਰਾ ਪ੍ਰੈਸ਼ਰ ਹੁਣ ਇੱਕ ਛੋਟੇ ਪਾਈਪ ਤੇ ਆਉਣਾ, ਜਿਹਦੇ ਰਾਹੀਂ ਆਲਰੇਡੀ 40% ਪਾਣੀ ਦੀ ਸਪਲਾਈ ਹੁੰਦੀ ਹੈ। 60% ਜੇ ਇਸ ਪਾਈਪ ਰਾਹੀਂ ਪਾਣੀ ਸਾਡੇ ਕੋਲ ਆਉਂਦਾ, 60% ਪਾਣੀ ਬੰਦ ਹੋ ਰਿਹਾ ਹੈ। ਸੋ 40% ਨਾਲ ਹੀ ਆਪਾਂ ਕੰਮ ਸਾਰਨਾ। ਇਸੇ ਕਰਕੇ ਸਾਨੂੰ ਕਿਹਾ ਜਾ ਰਿਹਾ ਹੈ ਕਿ ਆਪਾਂ ਪਾਣੀ ਦੀ ਕਿਫਾਇਤ ਨਾਲ ਵਰਤੋਂ ਕਰੀਏ। ਹੇਲ ਡੈਮੇਜ ਹੋਣ ਤੋਂ ਬਾਅਦ ਜਿਹੜਾ ਨੁਕਸਾਨ ਹੋਇਆ, ਬਹੁਤ ਸਾਰਾ ਕੂੜਾ ਕਰਕਟ ਇਕੱਠਾ ਹੋਇਆ, ਸਾਈਡਿੰਗ ਟੁੱਟ ਗਈ, ਕੱਚ ਟੁੱਟ ਗਿਆ, ਬਹੁਤ ਬਹੁਤ ਕੁਝ ਅਸੀਂ ਦੇਖਿਆ ਜਿਹੜਾ ਗੰਦ ਪਿਆ ਹੋਇਆ ਸੀ। ਛੱਤਾਂ ਦਾ ਸੀ ਉਹ ਸਾਰਾ ਕੁਝ, ਛੱਤਾਂ ਦਾ, ਸਾਈਡਾਂ ਦਾ, ਖਿੜਕੀਆਂ ਦਾ। ਸਿਟੀ ਨੇ, ਵਾਰਡ ਨੇ, ਵਾਰਡ 5 ਵਿੱਚ ਤੇ ਸ਼ਹਿਰ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਇਹ ਪ੍ਰਬੰਧ ਕੀਤਾ ਗਿਆ ਕਿ ਆਪਾਂ ਇਹਨਾਂ ਜਿਹੜੇ ਡੰਪਸਟਰਸ ਉਹਨਾਂ ਨੇ ਲਿਆ ਕੇ ਰੱਖ ਦਿੱਤੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਸਿਟੀ ਨੇ ਤੁਹਾਡੇ ਲੋਕਾਂ ਦੀ ਮੰਗ ਦੇ ਉੱਤੇ, ਸਾਰੇ ਲੋਕਾਂ ਦੀ ਮੰਗ ਉੱਤੇ, ਸਿਟੀ ਕਾਉਂਸਲਰਸ ਦੇ ਕਹਿਣ ਉੱਤੇ ਇਹ ਡੰਪਸਟਰ ਰਖਵਾਏ ਗਏ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿ ਜਿਹੜਾ ਸਮਾਨ ਟੁੱਟਿਆ ਹੈ, ਜਿਹੜਾ ਡੈਬਰੀ ਤਿਆਰ ਹੋਈ ਹੈ ਹੇਲ ਡੈਮੇਜ ਕਰਕੇ, ਉਹ ਤੁਸੀਂ ਉਹਦੇ ਵਿੱਚ ਪਾ ਦਿਓ। ਜਦੋਂ ਉਹ ਭਰ ਜਾਂਦਾ ਹੈ ਤੇ ਅਗਲੇ ਦਿਨ ਸਿਟੀ ਚੱਕ ਕੇ ਲੈ ਜਾਂਦਾ ਹੈ, ਉਹਦੀ ਜਗ੍ਹਾ ਤੇ ਨਵਾਂ ਰੱਖ ਦਿੱਤਾ ਜਾਂਦਾ ਹੈ। ਇਹ ਸਹੂਲਤ ਦਿੱਤੀ ਸੀ ਤੇ ਐਸਾ ਗੰਦ ਪਾਇਆ ਲੋਕਾਂ ਨੇ, ਉਹ ਜਿੱਥੇ ਜਿੱਥੇ ਡੰਪਸਟਰ ਪਏ ਨੇ ਉਹ ਡੰਪਸਟਰ ਹੀ ਲੁਕੋ ਦਿੱਤੇ ਨੇ, ਪਤਾ ਹੀ ਨਹੀਂ ਕਿੱਥੇ ਚਲੇ ਗਏ ਨੇ ਉਹ। ਉਹਦੇ ਆਲੇ ਦੁਆਲੇ ਗੱਦੇ, ਕੁਰਸੀਆਂ, ਫੱਟੀਆਂ, ਡਰਾਈਵਾਲ, ਪਤਾ ਨਹੀਂ ਕੀ ਕੁਝ ਲਿਆ ਕੇ ਲੋਕਾਂ ਨੇ ਸੁੱਟ ਦਿੱਤਾ ਵੀ ਖਰੇ ਇਹ ਸਾਡਾ ਮੌਜ ਹੀ ਲੱਗ ਗਈ ਵੀ ਇੱਥੇ ਸੁੱਟ ਦਈਏ, ਹੁਣ ਜਾ ਕੇ ਸਿੱਟਣਾ ਨਾ ਪਵੇ। ਠੀਕ ਹੈ, ਤੁਸੀਂ ਉਹ ਵੀ ਸੁੱਟਣਾ ਹੈ, ਪਰ ਕੋਈ ਮਾੜੀ ਮੋਟੀ ਆਪਾਂ ਨੂੰ ਫਿਰ ਅਸੀਂ ਕਹਿੰਦੇ ਹਾਂ ਨਾਰਥ ਵੈਸਟ, ਫਿਰ ਕਹਿੰਦੇ ਹਾਂ ਸਾਊਥ ਵੈਸਟ ਜੀ ਸਾਫ਼ ਆ ਜੀ। ਆਹ ਸਾਫ਼ ਕੀ ਕਰੇ, ਸਿਟੀ ਨੇ ਤੁਹਾਨੂੰ ਸਹੂਲਤ ਦਿੱਤੀ ਹੈ, ਡੰਪਸਟਰ ਦਿੱਤੇ ਨੇ ਕਿ ਆਪਣਾ ਸਮਾਨ ਇਹਦੇ ਵਿੱਚ ਸਿੱਟ ਦਿਓ। ਜਦੋਂ ਉਹ ਭਰ ਗਿਆ ਫਿਰ ਆਲੇ ਦੁਆਲੇ ਸੁੱਟਣਾ ਸ਼ੁਰੂ ਕਰਤਾ। ਹੁਣ ਉਹ ਡੰਪਸਟਰ ਚੁੱਕਣਾ ਕਿਵੇਂ ਹੈ, ਇਹ ਸਿਟੀ ਸੋਚੇ, ਤੇ ਵਾਧੂ ਬੰਦੇ ਕਿੱਥੋਂ ਲਿਆਉਣੇ ਆ ਉਹ ਸਿਟੀ ਸੋਚੇ, ਉਹ ਸਫਾਈ ਕਿਵੇਂ ਕਰਨੀ ਆ ਉਹ ਸਿਟੀ ਸੋਚੇ। ਜੋ ਤੁਸੀਂ ਕਰਨਾ ਉਹ ਅਸੀਂ ਕਰ ਦਿੱਤਾ ਜੀ। ਅਸੀਂ ਲਿਆ ਕੇ ਗੱਦੇ ਵੀ ਉੱਥੇ ਸੁੱਟ ਤੇ, ਟੁੱਟੀਆਂ ਕੁਰਸੀਆਂ ਵੀ ਸੁੱਟ ਦਿੱਤੀਆਂ, ਇੱਕ ਨੇ ਸੋਫਾ ਹੀ ਸੁੱਟ ਦਿੱਤਾ। ਜੋ ਗੱਦੇ, ਕੁਰਸੀਆਂ, ਸਮਾਨ ਜਿੰਨਾ ਘਰ ਦਾ ਵਾਧੂ ਘਾਟੂ ਸਮਾਨ ਸੀ ਸਾਰਾ ਲਿਆ ਕੇ ਉਸ ਡੰਪਸਟਰ ਸੁੱਟ ਦਿੱਤਾ। ਦਿੱਤਾ ਉਹ ਗਿਆ ਸੀ ਕਿ ਤੁਸੀਂ ਰੇਨ ਕਾਰਨ, ਹੇਲ ਡੈਮੇਜ ਕਰਕੇ ਜਿਹੜਾ ਨੁਕਸਾਨ ਹੋਇਆ ਉਹ ਤੁਸੀਂ ਉੱਥੇ ਪਾ ਦਿਓ। ਐਸੀਆਂ ਐਸੀਆਂ ਤਸਵੀਰਾਂ ਲੋਕਾਂ ਨੇ ਭੇਜੀਆਂ ਨੇ ਜਿਨ੍ਹਾਂ ਦੇ ਘਰ ਦੇ ਬਾਹਰ ਸਾਹਮਣੇ ਉਹ ਪਏ ਨੇ, ਉਹਨਾਂ ਦਾ ਜਲੂਸ ਕੱਢ ਕੇ ਰੱਖ ਦਿੱਤਾ ਸੀ। ਆਪਣੀ ਅਸੀਂ ਔਕਾਤ ਵੀ ਦਿਖਾ ਦਿੱਤੀ ਕਿ ਅਸੀਂ ਇਸ ਜ਼ਹਿਨੀਅਤ ਦੇ ਮਾਲਕ ਹਾਂ। ਆਹ ਸਾਡਾ ਦਿਮਾਗ ਹੈ ਵੀ ਡੰਪਸਟਰ ਭਰ ਗਿਆ ਤੇ ਉਹਦੇ ਆਲੇ ਦੁਆਲੇ ਸੁੱਟ ਦਿਓ। ਲੋਕਾਂ ਦੇ ਘਰਾਂ ਤੱਕ ਸਮਾਨ ਜਾ ਵੜਿਆ ਔਰ ਐਸਾ ਐਸਾ ਸਮਾਨ ਸੁੱਟਿਆ ਜਿਹੜਾ ਨਹੀਂ ਵੀ ਕਿਹਾ ਗਿਆ ਸੀ, ਜਿਹਦੇ ਵਾਸਤੇ ਉਹ ਰਿਕੁਐਸਟ ਕੀਤੀ ਗਈ ਸੀ, ਉਹਦੀ ਪਰਵਾਹ ਬਿਨਾਂ ਕੀਤਿਆਂ ਹੋਇਆਂ ਉੱਥੇ ਜੋ ਕੁਝ ਅਸੀਂ ਕੀਤਾ ਹੈ, ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ ਹੈ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ। ਕੈਲਗਰੀ ਦੇ ਤਿੰਨ ਡੇ ਕੇਅਰ ਜਿਹੜੇ ਕੱਲ ਬੰਦ ਕਰਨ ਦੀ ਖਬਰ ਆਈ ਸੀ, ਉਹਦੇ ਵਾਸਤੇ ਹੁਣ ਉਸ ਦਾ ਜਿਹੜਾ ਡਿਵੈਲਪਮੈਂਟ ਉਸ ਫੀਲਡ ਉਸ ਖਬਰ ਦੀ ਹੋਈ ਹੈ। Little Scholars Green View, Little Scholars Day Care ECS Limited ਤੇ Little Scholars Day Care Inc, ਇਹਨਾਂ ਤਿੰਨਾਂ ਨੂੰ ਸੋਮਵਾਰ ਨੂੰ ਬੰਦ ਕਰਨ ਦਾ ਹੁਕਮ ਜਾਰੀ ਕੀਤਾ ਗਿਆ ਸੀ। Ministry of Jobs, Economy and Trades ਨੇ ਕਿਹਾ ਸੀ ਕਿ ਉੱਥੇ ਬੱਚਿਆਂ ਨੂੰ, ਜਿਹੜੇ ਡਿਫਰੈਂਟ ਪ੍ਰੋਗਰਾਮਸ ਦੇ ਵਿੱਚ ਬੱਚੇ ਉੱਥੇ ਆਉਂਦੇ ਨੇ, ਉਹਨਾਂ ਨੂੰ ਇਮੀਨੈਂਟ ਡੇਂਜਰ ਸੀ, ਉਹਨਾਂ ਨੂੰ ਖਤਰਾ ਪੈਦਾ ਹੋ ਗਿਆ ਸੀ, ਉਹਨਾਂ ਦੀ ਸੇਫਟੀ ਨੂੰ ਲੈ ਕੇ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਖਤਰਾ ਸੀ, ਸਟਾਫ ਘੱਟ ਸੀ, ਸੁਪਰਵਿਜ਼ਨ ਹੈ ਨਹੀਂ ਸੀ, ਜਿਹੜੀਆਂ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਸੀ ਉਹ ਨਹੀਂ ਸਨ। ਇਹ ਕਹਿ ਕੇ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ। ਹੁਣ ਰਾਜ ਸੈਣੀ, ਜਿਹੜੇ ਡੇ ਕੇਅਰਸ ਦੇ ਓਨਰ ਨੇ, ਮਾਲਕ ਨੇ, ਉਹਨਾਂ ਦਾ ਕਹਿਣਾ ਹੈ ਜੀ ਕਿ ਉਹ ਇਸ ਬੰਦ ਕੀਤੇ ਜਾਣ ਦੇ ਫੈਸਲੇ ਦੇ ਖਿਲਾਫ ਅਪੀਲ ਕਰਨਗੇ। ਉਹ ਕਹਿੰਦੇ ਕਿ 13 ਸਾਲ ਹੋ ਗਏ ਸਾਨੂੰ, 13 ਸਾਲ ਦੀ ਹਿਸਟਰੀ ਹੈ ਡੇ ਕੇਅਰ ਚੱਲਦਿਆਂ ਨੂੰ, ਅੱਜ ਤੱਕ ਇੱਕ ਵੀ ਸਿੰਗਲ ਚਾਈਲਡ ਕੋਈ ਹਰਟ ਹੋਇਆ ਹੋਵੇ, ਕਿਸੇ ਦੇ ਸੱਟ ਫੇਟ ਲੱਗੀ ਹੋਵੇ, ਕਿਸੇ ਦੀ ਸੇਫਟੀ ਸਿਕਿਉਰਿਟੀ ਨੂੰ ਕੋਈ ਖਤਰਾ ਪਹੁੰਚਿਆ ਹੋਵੇ, ਇਸ ਤਰ੍ਹਾਂ ਦਾ ਕੇਸ ਨਹੀਂ ਆਇਆ। ਸਾਰੇ ਬੱਚੇ ਸੇਫ ਰਹੇ ਨੇ, 13 ਸਾਲ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਸਟਾਫ ਨੂੰ ਅਨਫੇਅਰਲੀ ਟਾਰਗੇਟ ਕੀਤਾ ਗਿਆ ਹੈ, ਬੇਵਜ੍ਹਾ ਤੰਗ ਕੀਤਾ ਜਾ ਰਿਹਾ ਹੈ ਉਹਨਾਂ ਦੀ ਕਲਚਰਲ ਬੈਕਗਰਾਉਂਡ ਨੂੰ ਦੇਖਦਿਆਂ ਹੋਇਆਂ। ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦਾ ਦੋਸ਼ ਉਹਨਾਂ ਨੇ ਲਾਇਆ ਹੈ ਕਿ ਇਹ ਨਸਲਵਾਦ ਦੀ ਇੱਕ ਉਦਾਹਰਣ ਹੈ ਕਿ ਸਾਡੇ ਕੋਲ ਸਾਰਾ ਸਟਾਫ ਜਿਹੜਾ ਆ ਉਹ ਡਿਫਰੈਂਟ ਕਲਰ ਦਾ ਹੈ, ਇਸ ਕਰਕੇ ਉਹਨਾਂ ਦੇ ਨਾਲ ਇਸ ਤਰ੍ਹਾਂ ਕੀਤਾ ਗਿਆ। ਉਹ ਕਹਿੰਦੇ ਕਿ ਇਸੇ ਹੀ ਅਦਾਰੇ ਦੇ ਨਾਲ ਜੁੜੀ ਹੋਈ ਸ਼ਾਚੀ ਸੈਣੀ ਦਾ ਕਹਿਣਾ ਹੈ ਕਿ it is not a misunderstanding, ਇਹ ਕੋਈ ਗਲਤਫਹਿਮੀ ਨਹੀਂ ਹੈ। ਉਹਨਾਂ ਨੇ ਕਿਹਾ ਕਿ certain cultures have a tendency to hit children. ਉਹ ਕਹਿੰਦੇ ਸਾਨੂੰ ਕਿਹਾ ਗਿਆ ਹੈ ਕਿ ਉਹ ਸਾਨੂੰ ਕਹਿ ਕੇ ਗਏ ਨੇ ਕਿ ਕੁਝ ਕਲਚਰ ਤੁਹਾਡੇ ਇਦਾਂ ਦੇ ਨੇ ਜਿੱਥੇ ਬੱਚਿਆਂ ਨੂੰ ਮਾਰਿਆ ਜਾਂਦਾ, ਚਪੇੜਾਂ ਪੈਂਦੀਆਂ ਨੇ, ਤੁਸੀਂ ਉਹਨਾਂ ਦੇ ਵਿੱਚੋਂ ਹੋ। ਤੇ ਉਹ ਕਹਿੰਦੇ ਕਿ ਅਸੀਂ ਕਦੇ ਵੀ ਕਿਸੇ ਨੂੰ ਸਟੀਰੀਓਟਾਈਪ ਨਹੀਂ ਬਣਾਇਆ, ਪਰ ਇਹ ਸਾਡੇ ਨਾਲ ਇਹ ਹੋਇਆ ਹੈ। ਰਾਜ ਸੈਣੀ ਦੀ ਬੇਟੀ ਤੇ ਅਸਿਸਟੈਂਟ ਡਾਇਰੈਕਟਰ ਸ਼ਾਚੀ ਸੈਣੀ ਨੇ ਕਿਹਾ ਕਿ ਅਸੀਂ ਲਗਾਤਾਰ ਇਸ ਇਸ਼ੂ ਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ। ਅਸੀਂ ਡਿਫਰੈਂਟ ਇਨਸਪੈਕਸ਼ਨਸ ਦੇ ਵਿੱਚ ਵੀ ਦੱਸਿਆ, ਪਰ ਲੱਗਿਆ ਕਿ ਉਹ ਸਾਨੂੰ ਫੇਲ ਕਰਨ ਦੇ ਉੱਤੇ ਤੁਰੇ ਹੋਏ ਸਨ। ਉਹਨਾਂ ਨੇ ਲਗਾਤਾਰ ਇਸ ਗੱਲ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਇਹ ਇਸ ਨੂੰ ਇੱਦਾਂ ਹੀ ਰੱਖਿਆ ਜਾਵੇ ਤੇ ਇਹਨਾਂ ਨੂੰ ਪਰੇਸ਼ਾਨ ਹੀ ਕੀਤਾ ਜਾਵੇ। ਪਰ ਉਹ ਕਹਿੰਦੇ ਜੀ ਕਿ ਅਸੀਂ ਇਹਦੇ ਖਿਲਾਫ, ਇਸ ਫੈਸਲੇ ਦੇ ਖਿਲਾਫ ਅਪੀਲ ਕਰਾਂਗੇ। ਇਹ ਸਿੱਧਾ ਸਿੱਧਾ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਸਾਡੇ ਨਾਲ ਹੋਇਆ ਹੈ। ਕੁਝ ਤਸਵੀਰਾਂ ਮੇਰੇ ਕੋਲ ਆਈਆਂ ਨੇ ਜੀ, ਪ੍ਰਦੀਪ ਬੱਗਾ ਜੀ ਨੇ ਭੇਜੀਆਂ ਨੇ, ਖਾਨ ਸਾਹਿਬ ਨੇ ਭੇਜੀਆਂ ਨੇ, ਨਵਜੀਤ ਸਿੱਧੂ ਉਹਨਾਂ ਨੇ ਤਸਵੀਰਾਂ ਭੇਜੀਆਂ ਨੇ ਇਹਨਾਂ ਡੰਪਸਟਰਸ ਦੀਆਂ, ਜਿੱਥੇ ਟਾਇਲਟ ਦੀ ਸੀਟ ਵੀ ਸੁੱਟੀ ਪਈ ਹੈ ਜੀ ਉੱਥੇ। ਇਹ ਖਰੇ ਗੜਿਆਂ ਨਾਲ ਕਿੱਦਾਂ ਟੁੱਟ ਗਈ, ਅੰਦਰ ਗੜੇ ਜਾ ਡਿੱਗੇ ਹੋਣੇ ਆ, ਸੀਟ ਟੁੱਟ ਗਈ ਹੋਣੀ ਹੈ, ਪਤਾ ਨਹੀਂ। ਮੈਨੂੰ ਬਹੁਤ ਨਾਰਾਜ਼ਗੀ ਵੀ ਹੈ, ਤਕਲੀਫ ਵੀ ਹੈ, ਪਰੇਸ਼ਾਨੀ ਵੀ ਹੈ। ਫਿਰ ਅਸੀਂ ਕਹਿੰਦੇ ਆ ਜੀ ਕਿ ਸਾਨੂੰ ਸਿਟੀ ਸਹੂਲਤਾਂ ਨਹੀਂ ਦਿੰਦੀ, ਨਾਰਥ ਵੈਸਟ ਬਹੁਤਾ ਸਾਫ਼ ਆ, ਹੁਣ ਕਰਾ ਲਓ ਸਾਫ਼। ਹੁਣ ਨਾਰਥ ਵੈਸਟ ਵਿੱਚ ਚੱਲ ਜਾਓ ਤੇ ਸਾਊਥ ਵੈਸਟ ਵਿੱਚ ਚੱਲ ਜਾਓ ਦੇਖਣ ਲਈ ਵੀ ਉੱਥੇ ਜਿੱਥੇ ਜਿੱਥੇ ਗੜੇ ਪਏ ਆ, ਗੜੇ ਤਾਂ ਸਾਡੇ ਇਕੱਲੇ ਨਾਰਥ ਈਸਟ ਤਾਂ ਨਹੀਂ ਪਏ, ਨਾਰਥ ਵੈਸਟ ਵਿੱਚ ਵੀ ਪਏ ਨੇ। ਉੱਥੇ ਦੇਖੋ ਜਰਾ ਜਾ ਕੇ, ਕੋਈ ਇਸ ਤਰ੍ਹਾਂ ਦਾ ਕਿਸੇ ਨੇ ਕੋਈ ਹਰਕਤ ਕੀਤੀ ਹੈ? ਅਸੀਂ ਕੀ ਕੀਤਾ ਹੈ, ਇਹਦੇ ਬਾਰੇ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਸਾਨੂੰ ਆਪ ਨੂੰ ਹੀ ਪਤਾ ਹੋਣਾ ਚਾਹੀਦਾ ਜੀ। ਕੈਲਗਰੀ ਦੇ ਇੱਕ ਵਿਅਕਤੀ ਦੇ ਖਿਲਾਫ 16 ਸਾਲ ਦੀ ਇੱਕ ਬਾਲੜੀ ਨੂੰ, ਇੱਕ ਬੱਚੀ ਨੂੰ ਵਰਗਲਾਉਣ ਦੇ ਦੋਸ਼ ਲੱਗੇ ਨੇ। ਉਸ ਦੇ ਖਿਲਾਫ ਚਾਰਜਿਸ ਲੱਗ ਗਏ ਨੇ ਜੀ ਤੇ ਚਾਈਲਡ ਪੋਰਨ ਦੇ ਚਾਰਜਿਸ ਵੀ ਉਸ ਦੇ ਉੱਤੇ ਲੱਗੇ ਨੇ। ਇਸ ਖਬਰ ਦੇ ਹਵਾਲੇ ਦੇ ਨਾਲ ਮੈਂ ਬੇਨਤੀ ਕਰਨੀ ਚਾਹਾਂਗਾ ਆਪਣੇ ਮਾਪਿਆਂ ਨੂੰ, ਮੇਰੇ ਜਿਹੜੇ ਸੁਣਨ ਵਾਲੇ ਨੇ, ਜਿਨ੍ਹਾਂ ਦੇ ਬੱਚੇ ਟੀਨੇਜਰਸ ਨੇ, ਉਹਨਾਂ ਨੂੰ ਪਲੀਜ਼ ਜ਼ਰੂਰ ਉਹਨਾਂ ਦੇ ਉੱਤੇ ਨਜ਼ਰ ਰੱਖੋ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਤੇ ਪੁਲਿਸਿੰਗ ਕਰਨੀ ਹੈ, ਉਹਨਾਂ ਦੇ ਦੋਸਤ ਮਿੱਤਰ ਬਣ ਕੇ ਉਹਨਾਂ ਨੂੰ ਕਹੋ ਕਿ ਰੱਬ ਦਾ ਹੀ ਵਾਸਤਾ, ਇਸ ਤਰ੍ਹਾਂ ਦੀਆਂ ਤਸਵੀਰਾਂ ਕਿਸੇ ਨੂੰ ਨਾ ਭੇਜੋ। ਲਾਲਚ ਵਿੱਚ ਕਈ ਵਾਰੀ ਬੱਚਿਆਂ ਨੂੰ ਇਹ ਜਿਹੜੇ ਜਿਹੜੇ ਵਰਗਲਾਉਣ ਵਾਲੇ ਨੇ, ਜਿਹੜੇ ਸ਼ਿਕਾਰ ਬੈਠੇ ਨੇ, ਸ਼ਿਕਾਰੀ ਬੈਠੇ ਨੇ ਜਿਹੜੇ ਬਾਹਰ, ਇਹ ਬੜੀਆਂ ਘਟੀਆ ਹਰਕਤਾਂ ਤੇ ਉਤਰ ਆਉਂਦੇ ਨੇ। ਪੈਸੇ ਦਾ ਲਾਲਚ ਦਿੰਦੇ ਨੇ, ਕਈ ਵਾਰੀ ਨਸ਼ੇ ਦਾ ਲਾਲਚ ਦਿੰਦੇ ਨੇ, ਤਸਵੀਰਾਂ ਸਾਨੂੰ ਭੇਜ ਦਿਓ। ਤੇ ਇਸ ਬੱਚੀ ਨੇ, 16 ਸਾਲ ਦੀ ਬੱਚੀ ਸੀ, ਇਸ ਨੇ ਉਹਨੂੰ ਤਸਵੀਰਾਂ ਭੇਜ ਦਿੱਤੀਆਂ, ਆਪਣੀਆਂ ਸੀ ਤਸਵੀਰਾਂ ਉਸਦੀਆਂ, ਅੱਗੋਂ ਉਸਨੇ ਇੰਟਰਨੈਟ ਤੇ ਚਾੜ੍ਹ ਦਿੱਤੀਆਂ। ਜਦੋਂ ਇਸ ਕੁੜੀ ਨੂੰ ਪਤਾ ਲੱਗਾ ਤਾਂ ਉਹਨੇ ਉਹਨੂੰ ਕਿਹਾ ਵੀ ਆਹ ਤਸਵੀਰਾਂ ਬੰਦ ਕਰ, ਲਾਹ ਇਹਨਾਂ ਨੂੰ। ਉਹ ਉਹਦੇ ਕੋਲੋਂ ਕਹਿੰਦਾ ਵੀ ਜਾਂ ਤਾਂ ਤਸਵੀਰਾਂ ਹੋਰ ਭੇਜ ਤੇ ਜਾਂ ਪੈਸੇ ਦੇ। ਐਕਸਟੋਰਸ਼ਨ ਸਟਾਰਟ ਹੋ ਗਈ। ਫਿਰ ਇਸ ਲੜਕੀ ਨੇ ਥੋੜ੍ਹੀ ਬਹਾਦਰੀ ਕੀਤੀ, ਆਪਣੇ ਮਾਂ-ਬਾਪ ਨੂੰ ਦੱਸਿਆ ਤਾਂ ਮਾਮਲਾ ਪੁਲਿਸ ਕੋਲ ਪਹੁੰਚਿਆ। ਇਨਵੈਸਟੀਗੇਸ਼ਨ ਤੋਂ ਬਾਅਦ ਪਾਈਨਵੁੱਡ ਡਰਾਈਵ ਸਾਊਥ ਈਸਟ ਦੇ 2400 ਬਲਾਕ ਵਿਚਲੇ ਇੱਕ ਘਰ ਵਿੱਚ ਛਾਪਾਮਾਰੀ ਕੀਤੀ ਗਈ 8 ਅਗਸਤ ਵਾਲੇ ਦਿਨ।
ਇਲੈਕਟ੍ਰੋਨਿਕ ਡਿਵਾਈਸਿਸ ਉੱਥੋਂ ਕਾਬੂ ਕੀਤੀਆਂ ਗਈਆਂ ਨੇ। 29 ਸਾਲ ਦਾ ਕਰਟਿਸ ਟਾਈਸਨ ਚੌਕ ਨਾਮ ਹੈ ਇਸ ਵਿਅਕਤੀ ਦਾ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਕਸਟੋਰਸ਼ਨ ਦੇ ਮਾਮਲੇ ਇਸ ਤੇ ਦੋਸ਼ ਲੱਗੇ ਨੇ। ਚਾਈਲਡ ਲਿਊਰਿੰਗ, ਬੱਚੇ ਨੂੰ ਵਰਗਲਾਉਣ ਦੀ ਕੋਸ਼ਿਸ਼ ਇਸ ਨੇ ਕੀਤੀ ਹੈ। ਚਾਈਲਡ ਪੋਰਨੋ ਤਿਆਰ ਕੀਤੀ ਹੈ ਇਸ ਨੇ, ਉਸ ਨੂੰ ਡਿਸਟ੍ਰੀਬਿਊਟ ਕੀਤਾ ਹੈ ਤੇ ਇਸ ਨੂੰ ਆਪਣੇ ਕੋਲ ਰੱਖਿਆ ਹੈ। ਸਾਰੇ ਹੀ ਚਾਰਜਿਸ ਲੱਗੇ ਨੇ, ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਅੱਜ ਬੁੱਧਵਾਰ ਨੂੰ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਸੋ ਇਸ ਹਵਾਲੇ ਦੇ ਨਾਲ ਮੇਰੀ ਬੇਨਤੀ ਹੈ ਜੀ ਕਿ ਆਪਣੇ ਬੱਚਿਆਂ ਨੂੰ ਸੁਚੇਤ ਕਰੋ, ਉਹਨਾਂ ਨੂੰ ਦੱਸੋ। ਜੇ ਬੇਟੀ ਹੈ ਤਾਂ ਉਹਦੀ ਮਾਤਾ ਜੀ ਦੱਸ ਦੇਣ ਉਹਨੂੰ, ਜੇ ਬੇਟਾ ਹੈ ਤਾਂ ਤੁਸੀਂ ਆਪ ਦੱਸ ਦਿਓ, ਬਾਪ ਦੱਸ ਦੇਵੇ ਕਿ ਇਸ ਤਰ੍ਹਾਂ ਦੀ ਤਸਵੀਰ ਕੋਈ ਨਹੀਂ ਭੇਜਣੀ, ਇਹ ਖਤਰਨਾਕ ਹੋ ਸਕਦੀ ਹੈ, ਇਸ ਦੀ ਦੁਰਵਰਤੋਂ ਹੋ ਸਕਦੀ ਹੈ, ਮਿਸਯੂਜ਼ ਹੋ ਸਕਦਾ ਹੈ। ਫਿਰ ਬੱਚੇ ਟੈਨਸ਼ਨ ਵਿੱਚ, ਪਰੇਸ਼ਾਨੀ ਵਿੱਚ ਚਲੇ ਜਾਂਦੇ ਨੇ। ਜੇ ਕਿਸੇ ਇਸ ਤਰ੍ਹਾਂ ਛੋਟੀ ਉਮਰ ਵਿੱਚ ਬੱਚੀ ਦੀ ਤਸਵੀਰ ਵਾਇਰਲ ਹੋ ਜਾਏ, ਬਾਹਰ ਚਲੇ ਜਾਏ, ਉਹ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦੀ, ਕਿਉਂਕਿ ਬਾਕੀ ਨਹੀਂ ਹਟਦੇ ਫਿਰ ਤੰਗ ਕਰਨੋਂ, ਚੁੰਡੀਆਂ ਵੱਢਣੋਂ ਨਹੀਂ ਹਟਦੇ ਲੋਕ। ਇਸ ਕਰਕੇ ਆਪਣੇ ਬੱਚਿਆਂ ਨੂੰ ਪਿਆਰ ਨਾਲ, ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਦੱਸੋ ਕਿ ਕਿਸੇ ਤਰ੍ਹਾਂ ਦੀ ਵੀ ਆਪਣੀ ਤਸਵੀਰ ਜਿਹੜੀ ਹੈ, ਤੁਹਾਡੇ ਚਿਹਰੇ ਤੋਂ ਬਿਨਾਂ ਕੋਈ ਵੀ ਅੰਗ ਉਹਦੇ ਵਿੱਚ ਨਹੀਂ ਹੋਣਾ ਚਾਹੀਦਾ। ਈਵਨ ਹੱਥ, ਬਾਹਾਂ, ਪੈਰ, ਲੱਤਾਂ, ਇਹ ਵੀ ਬਿਲਕੁਲ ਨਹੀਂ ਦਿਖਾਉਣੀਆਂ ਤੁਸੀਂ। ਜਦੋਂ ਤੁਸੀਂ ਆਪਸ ਵਿੱਚ ਬੱਚੇ ਸਨੈਪਚੈਟ ਕਰਦੇ ਆ, ਬੇਸ਼ੱਕ ਉਹਦੇ ਵਿੱਚ ਕਿਹਾ ਜਾਂਦਾ ਜੀ ਕਿ ਤਸਵੀਰ ਖਤਮ ਹੋ ਜਾਂਦੀ ਹੈ, ਜਿਹੜੀ ਇੱਕ ਤਸਵੀਰ ਤੁਸੀਂ ਭੇਜਦੇ ਹੋ ਉਹਦੇ ਵਿੱਚ ਉੱਡ ਜਾਂਦੀ ਹੈ ਥੋੜ੍ਹੀ ਦੇਰ ਬਾਅਦ, ਪਰ ਉਹਦਾ ਸਕਰੀਨਸ਼ਾਟ ਰੱਖਿਆ ਜਾ ਸਕਦਾ ਹੈ, ਉਹ ਨਹੀਂ ਜਾਂਦੀ ਕਿਤੇ ਵੀ। ਇਸ ਕਰਕੇ ਮੇਰੀ ਬੇਨਤੀ ਹੈ ਜੀ ਕਿ ਉਹਨਾਂ ਨੂੰ ਸਮਝਾਓ, ਇਹ ਤਸਵੀਰਾਂ ਖਤਮ ਨਹੀਂ ਹੁੰਦੀਆਂ, ਇਹ ਤਸਵੀਰਾਂ ਉੱਥੇ ਹੀ ਰਹਿੰਦੀਆਂ ਨੇ। ਜੈਸਪਰ ਸਿਟੀ ਕਾਉਂਸਲ ਵੱਲੋਂ ਦੱਸਿਆ ਜਾ ਰਿਹਾ ਹੈ ਜੀ ਕਿ ਵਾਈਲਡ ਫਾਇਰ ਨੇ 283 ਮਿਲੀਅਨ ਡਾਲਰਸ ਦੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਹੈ। ਜਿਹੜੇ ਉੱਥੇ 358 ਸਟਰਕਚਰ ਸੜੇ ਨੇ ਤੇ ਟੋਟਲ ਨੰਬਰ ਜਿਹੜਾ ਹੈ ਉਹ 800 ਨੁਕਸਾਨਿਆ ਗਿਆ ਹੈ। 358 ਸਟਰਕਚਰ ਤਾਂ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਏ ਨੇ। ਇਹਨਾਂ ਵਿੱਚ ਮੋਸਟਲੀ ਬਿਜ਼ਨਸ ਤੇ ਘਰ ਨੇ। Total number of housing unit ਜਿਹੜੇ ਗਾਇਬ ਨੇ, ਗਏ ਨੇ ਅੱਗ ਕਰਕੇ, ਉਹਨਾਂ ਦੀ ਗਿਣਤੀ 800 ਬਣਦੀ ਹੈ। ਟੋਟਲ ਖਰਚਾ ਜਿਹੜਾ ਜੀ ਉਹ ਬਣਦਾ 283 ਮਿਲੀਅਨ ਡਾਲਰ ਦਾ, ਜਿਹੜਾ ਇੰਸ਼ੋਰੈਂਸ ਵੱਲੋਂ ਹੁਣ ਆਉਣਾ ਹੈ। ਤੇ 2.2 ਮਿਲੀਅਨ ਡਾਲਰ ਦਾ ਲਾਸ ਹੋਇਆ ਐਨੂਅਲ ਪ੍ਰਾਪਰਟੀ ਟੈਕਸ ਦਾ। ਸਿਟੀ ਆਫ ਜੈਸਪਰ ਨੇ ਹੁਣ ਇਹ ਕੀਤਾ ਜੀ ਕਿ ਜਿਨ੍ਹਾਂ ਨੇ ਅਜੇ ਪ੍ਰਾਪਰਟੀ ਟੈਕਸ ਨਹੀਂ ਸੀ ਦਿੱਤੇ, ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਡਾ ਪ੍ਰਾਪਰਟੀ ਟੈਕਸ ਤੁਹਾਨੂੰ ਦੇਣ ਦੀ ਲੋੜ ਨਹੀਂ। ਜਿਨ੍ਹਾਂ ਨੇ ਟੈਕਸ ਦੇ ਦਿੱਤੇ ਸਨ, ਸਿਟੀ ਵੱਲੋਂ ਸਾਰਾ ਟੈਕਸ ਉਹਨਾਂ ਨੂੰ ਮੋੜਿਆ ਜਾ ਰਿਹਾ ਹੈ ਕਿ ਅਸੀਂ ਤੁਹਾਨੂੰ ਵਾਪਸ ਕਰ ਰਹੇ ਹਾਂ।
ਕਿਉਂਕਿ ਹੁਣ ਉਹ ਕਹਿੰਦੇ ਸਾਨੂੰ 22 ਲੱਖ ਡਾਲਰ ਦਾ ਤਾਂ ਸਿੱਧਾ ਸਿੱਧਾ ਨੁਕਸਾਨ ਹੀ ਇਸ ਗੱਲ ਦਾ ਹੋਣਾ ਕਿ ਬਿਜ਼ਨਸ ਬੰਦ ਹੋ ਗਏ ਨੇ, ਖਤਮ ਹੋ ਗਏ ਨੇ, ਸੜ ਗਏ ਨੇ, ਘਰ ਸੜ ਗਏ ਨੇ, ਪ੍ਰਾਪਰਟੀ ਟੈਕਸ ਜਿਹੜਾ ਆਉਂਦਾ ਸੀ ਉਹ ਬੰਦ ਹੋ ਗਿਆ। 22 ਮਿਲੀਅਨ ਡਾਲਰ ਦਾ ਉਹ ਲਾਸ ਹੈ। 282 283 ਮਿਲੀਅਨ ਡਾਲਰ ਦਾ ਵੈਸੇ ਪ੍ਰਾਪਰਟੀ ਟੋਟਲ ਲਾਸ ਹੋਇਆ ਹੈ। ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਹੈ। ਸ਼ੁੱਕਰਵਾਰ ਤੋਂ ਲੋਕ ਆਪਣੇ ਘਰਾਂ ਵਿੱਚ ਵਾਪਸ ਜਾਣਾ ਸ਼ੁਰੂ ਹੋਣਗੇ ਜੀ। ਵੈਸਟ ਜੈਟ ਨੇ ਕਿਹਾ ਹੈ ਜੀ ਕਿ ਸਾਡੀਆਂ ਫਲਾਈਟਸ ਅਜੇ ਵੀ ਕਈ ਕੈਂਸਲਡ ਨੇ। 594 ਫਲਾਈਟਸ ਹੁਣ ਤੱਕ ਕੈਂਸਲ ਹੋਈਆਂ ਨੇ ਜੀ। ਹੇਲ ਸਟਾਰਮ ਤੋਂ 9 ਦਿਨਾਂ ਬਾਅਦ 594 ਫਲਾਈਟਸ ਨੂੰ ਕੈਂਸਲ ਕਰਨਾ ਪਿਆ ਹੈ। 10% ਫਲੀਟ ਉਹਨਾਂ ਦਾ ਇਸ ਵੇਲੇ ਗਰਮੀਆਂ ਦੇ ਵਿੱਚ ਜਿੰਨੇ ਜਹਾਜ਼ ਚੱਲਦੇ ਨੇ, 10% ਫਲੀਟ ਉਹਨਾਂ ਦਾ ਗਰਾਊਂਡ ਕੀਤਾ ਗਿਆ ਹੈ, ਜਹਾਜ਼ ਨੁਕਸਾਨੇ ਗਏ ਨੇ। ਤੇ ਫਲੇਅਰ ਏਅਰਲਾਈਨ ਦੇ ਦੋ ਜਹਾਜ਼ ਖਰਾਬ ਹੋਏ ਨੇ। ਏਅਰ ਕੈਨੇਡਾ ਦਾ ਕਹਿਣਾ ਜੀ ਕਿ ਉਹਨਾਂ ਦੀਆਂ ਫਲਾਈਟਾਂ ਨਾਰਮਲ ਹੋ ਗਈਆਂ ਨੇ, ਉਹਨਾਂ ਨੇ ਆਪਣੀਆਂ ਫਲਾਈਟਸ ਨੂੰ ਨਾਰਮਲ ਚਲਾ ਦਿੱਤਾ ਹੈ, ਪਰ ਵੈਸਟ ਜੈਟ ਨੂੰ ਇਸ ਵੇਲੇ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। ਸਾਡੇ ਜਿਹੜੇ ਸਾਬਕਾ ਫੌਜੀ ਨੇ ਕਿਸ ਤਰ੍ਹਾਂ ਦੇ ਹਾਲਾਤ ਵਿੱਚੋਂ ਗੁਜ਼ਰ ਰਹੇ ਨੇ, ਉਸ ਦੀ ਇੱਕ ਬੜੀ ਭੈੜੀ ਜਿਹੀ ਐਗਜ਼ਾਮਪਲ ਸਾਡੇ ਕੋਲ ਆਈ ਹੈ। ਕੈਨੇਡੀਅਨ ਫੋਰਸਸ ਦਾ ਇੱਕ ਸਾਬਕਾ ਜਵਾਨ ਜਿਹੜਾ ਸਾਡੀਆਂ ਫੌਜਾਂ ਦੇ ਵਿੱਚ ਰਿਹਾ ਹੈ, 39 ਸਾਲ ਦਾ ਜਿਓਫ ਲੋਗ ਉਸ ਦਾ ਨਾਮ ਹੈ। ਉਸ ਨੇ ਗਿਲਟੀ ਪਲੀਡ ਕੀਤਾ ਹੈ ਕਿ ਡਰੱਗ ਦੇ ਪ੍ਰਭਾਵ ਹੇਠ ਆ ਕੇ ਉਸਨੇ ਇੱਕ ਔਰਤ ਦਾ ਕਤਲ ਕਰ ਦਿੱਤਾ। ਇਹ ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਕੈਨੇਡੀਅਨ ਫੌਜੀਆਂ ਦੀ ਜਦੋਂ ਇਹਨਾਂ ਨੂੰ ਜੰਗਾਂ ਦੇ ਵਿੱਚ ਭੇਜਿਆ ਜਾਂਦਾ, ਕਿਉਂਕਿ ਇਹਨਾਂ ਦੇ ਜਿਹੜੇ ਸਾਡੇ ਕੈਨੇਡੀਅਨ ਨੌਜਵਾਨ ਨੇ, ਇਹਨਾਂ ਨੂੰ ਜੰਗ ਦਾ ਮਤਲਬ ਹੀ ਨਹੀਂ ਪਤਾ। ਸਾਡੇ ਜਿਹੜੇ ਬੱਚੇ ਇੱਥੇ ਪੈਦਾ ਹੁੰਦੇ ਨੇ, ਉਹ ਮਾਹੌਲ ਬਹੁਤ ਵਧੀਆ 'ਚ ਪੈਦਾ ਹੁੰਦੇ ਨੇ। ਅਖੀਰ 'ਚ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਜੰਗਾਂ 'ਚ ਲੜਨ ਲਈ। ਜਦੋਂ ਇਹ ਦੂਜਿਆਂ ਦੇਸ਼ਾਂ ਵਿੱਚ ਜਾਂਦੇ ਨੇ, ਅਫਗਾਨਿਸਤਾਨ ਦੀ ਜੰਗ ਵਿੱਚ ਇਹ ਬੰਦਾ ਲੜਨ ਗਿਆ ਸੀ, ਉੱਥੇ ਇਸ ਨੂੰ ਇਨਾਮ ਦਿੱਤੇ ਗਏ, ਸਨਮਾਨ ਦਿੱਤੇ ਗਏ, ਉੱਥੇ ਇਸ ਨੂੰ ਵਧੀਆ ਕੰਮ ਕਰਨ ਬਦਲੇ ਇਸ ਨੂੰ ਸਨਮਾਨਿਤ ਕੀਤਾ ਗਿਆ। ਪਰ ਹੋਇਆ ਉਹੀ ਕਿ ਜੰਗ ਦੇਖੀ, ਲੋਕਾਂ ਨੂੰ ਮਰਦੇ ਦੇਖਿਆ, ਘਰ ਢਹਿ ਢੇਰੀ ਹੁੰਦੇ ਦੇਖੇ, ਆਪਣੇ ਸਾਥੀਆਂ ਨੂੰ ਜ਼ਖਮੀ ਹੁੰਦੇ ਦੇਖਿਆ, ਆਪ ਜ਼ਖਮੀ ਹੋਏ, ਤਾਂ ਮੈਂਟਲ ਹੈਲਥ ਦੇ ਇਸ਼ੂ ਸ਼ੁਰੂ ਹੋ ਗਏ ਤੇ PTSD ਜਿਹੜਾ ਆ, ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ, ਇਹਨਾਂ 'ਚ ਆਉਂਦਾ ਤੇ ਉਸ ਤੋਂ ਬਾਅਦ ਸਾਡੀ ਸਰਕਾਰਾਂ ਕੇਅਰ ਕਰਨਾ ਬੰਦ ਕਰ ਦਿੰਦੀਆਂ ਨੇ, ਲਿਜਾਂਦੀਆਂ ਨੇ, ਉੱਥੇ ਲੜਾਉਂਦੀਆਂ ਨੇ, ਸਨਮਾਨ ਕਰਦੀਆਂ ਨੇ, ਵਾਪਸ ਭੇਜ ਕੇ ਤਾਂ ਛੱਡ ਦਿੰਦੀਆਂ ਨੇ ਕਿ ਹੁਣ ਤੁਸੀਂ ਆਪਣੀ ਕਿਸਮਤ ਤੇ ਛੱਡੇ ਗਏ। ਜ਼ਰੂਰਤ ਸੀ ਕਿ ਇਸ ਦਾ ਖਿਆਲ ਰੱਖਿਆ ਜਾਂਦਾ ਇਹਨਾਂ ਫੌਜੀਆਂ ਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਸਾਬਕਾ ਫੌਜੀ ਨੇ ਲੜਨ ਲਈ ਗਏ, ਵਾਪਸ ਆਏ ਤੇ ਬਿਮਾਰ ਹੋ ਕੇ ਆਏ।
ਬਹੁਤਿਆਂ ਨੇ ਸੁਈਸਾਈਡ ਕਰ ਲਈਆਂ ਨੇ, ਬਹੁਤੇ ਲੋਕ ਜੱਦੋ ਜਹਿਦ ਕਰ ਰਹੇ ਨੇ ਆਪਣੀ ਜ਼ਿੰਦਗੀ ਦੇ ਨਾਲ। ਤੇ ਹੁਣ ਇਹ ਨੌਜਵਾਨ ਵੀ, ਇਹ ਵਿਅਕਤੀ ਵੀ ਉਹਦੇ ਵਿੱਚੋਂ ਸੀ, 39 ਸਾਲ ਦਾ ਸੀ। ਇਸ ਨੇ ਗਿਲਟੀ ਪਲੀਡ ਕੀਤਾ ਹੈ। 19 ਫਰਵਰੀ 2023 ਨੂੰ ਇਹ ਐਡਿਕਸ਼ਨ ਦਾ ਸ਼ਿਕਾਰ ਸੀਗਾ ਉਹਨਾਂ ਦਿਨਾਂ ਦੇ ਵਿੱਚ ਤੇ PTSD ਦਾ ਮਰੀਜ਼ ਸੀ। ਇਹ ਮਿਲਟਰੀ ਸਰਵਿਸ ਕਰਕੇ ਆਇਆ ਸੀ। ਜਿਹੜੀ ਇਸ ਨੇ ਆਪਣੀ ਜਿਹੜੀ ਕੇਅਰ ਗਿਵਰ ਸੀ ਇਸ ਦੀ, ਉਹਦੇ ਉੱਤੇ ਹੀ ਹਮਲਾ ਕਰ ਦਿੱਤਾ, ਚਾਕੂ ਮਾਰ ਦਿੱਤਾ ਉਸ ਦੀ ਗਰਦਨ ਦੇ ਵਿੱਚ ਤੇ ਉਹ ਉਸ ਵੇਲੇ ਤਾਂ ਬਚ ਗਈ ਕਿਉਂਕਿ ਇਸ ਨੇ ਛੁਰਾ ਮਾਰਿਆ ਸੀ, ਉਹ ਬਚ ਗਈ, ਪਰ ਡਰੱਗ ਦੇ ਪ੍ਰਭਾਵ ਹੇਠ ਸੀ। ਇਸ ਨੂੰ ਹੁਣ 27 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। 538 ਡੇਜ਼ ਆਲਰੇਡੀ ਇਹ ਪ੍ਰੀ ਟਰਾਇਲ ਦੇ ਵਿੱਚ ਕਸਟਡੀ ਵਿੱਚ ਰਿਹਾ ਆ। 27 ਮਹੀਨਿਆਂ ਦੇ ਵਿੱਚੋਂ 538 ਦਿਨ ਆਲਰੇਡੀ ਇਹਦੇ ਨਿਕਲ ਚੁੱਕੇ ਨੇ। 3 ਸਾਲ ਦੀ ਇਸ ਨੂੰ ਪ੍ਰੋਬੇਸ਼ਨ ਤੇ ਦਿੱਤਾ ਗਿਆ ਤੇ ਨਾਲ ਹੀ ਉਹ ਕਹਿੰਦੇ ਨੇ ਜੀ ਕਿ ਇਹਦਾ ਮੈਂਟਲ ਹੈਲਥ ਤੇ ਐਡਿਕਸ਼ਨ ਦਾ ਟਰੀਟਮੈਂਟ ਕਰਾਓ, ਅਦਾਲਤ ਨੇ ਕਿਹਾ ਹੈ। ਇਹ ਬਜਾਏ ਕਿ ਅਦਾਲਤ ਦੇ ਕਹਿਣ ਤੇ ਹੁੰਦਾ, ਇਹ ਆਪੇ ਹੀ ਹੋਣਾ ਚਾਹੀਦਾ ਸੀ। ਇਸ ਘਟਨਾ ਤੱਕ ਜਾਣ ਦੀ ਜ਼ਰੂਰਤ ਨਹੀਂ ਸੀ ਪੈਣੀ ਚਾਹੀਦੀ, ਪਰ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਹੈ ਕਿ ਅਸੀਂ ਆਪਣੇ ਜਿਹੜੇ ਸਾਬਕਾ ਫੌਜੀ ਨੇ ਉਹਨਾਂ ਨੂੰ ਲਗਾਤਾਰ, ਸਟੀਵਨ ਹਾਰਪਰ ਦੇ ਪੀਰੀਅਡ ਤੋਂ ਮੈਂ ਦੇਖਦਾ ਆਉਂਦਾ, ਲਗਾਤਾਰ ਉਹਨਾਂ ਦੀਆਂ ਸ਼ਿਕਾਇਤਾਂ ਨੇ। ਕਿਸੇ ਵੀ ਸਰਕਾਰ ਨੇ, ਹੁਣ ਟਰੂਡੋ ਸਾਹਿਬ ਦੀ ਸਰਕਾਰ ਪਿਛਲੇ 9 ਸਾਲ ਤੋਂ ਹੈ, ਟਕਾ ਨਹੀਂ ਕੀਤਾ ਇਹਨਾਂ ਦੇ ਕੰਮ ਲਈ, ਟਕਾ ਨਹੀਂ ਖਰਚਿਆ ਉਹਨਾਂ ਦੇ ਉੱਤੇ। ਉੱਦਾਂ ਹੀ ਵਿਚਾਰੇ ਉਹ ਤੁਰੇ ਫਿਰਦੇ ਨੇ, ਉੱਦਾਂ ਹੀ ਲੜੀ ਜਾਂਦੇ ਨੇ ਹਾਲਾਤਾਂ ਲਈ। ਇਹਨਾਂ ਦੇ ਇੰਨੇ ਹਾਲਾਤ ਖਰਾਬ ਨੇ ਕਿ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਸਰਕਾਰਾਂ ਕੋਈ ਧਿਆਨ ਇਹਨਾਂ ਵੱਲ ਨਹੀਂ ਦੇ ਰਹੀਆਂ। ਤੇ ਇਸ ਕਰਕੇ ਅਗਲੀ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਜੀ ਕਿ ਜਿਹੜੀ ਇੱਕ, ਮਾਫ ਕਰਨਾ, 17 ਕੈਂਸਰਸ ਦੀ ਰਿਪੋਰਟ ਆ ਰਹੀ ਹੈ। ਸਾਡੇ ਜਿਹੜੀ ਯੰਗਰ ਜਨਰੇਸ਼ਨ ਹੈ, ਇਹ ਬਹੁਤ ਖਤਰਨਾਕ ਖਬਰ ਹੈ, ਬੜੀ ਸੀਰੀਅਸ ਖਬਰ ਹੈ, ਸੈਂਸਿਟਿਵ ਵੀ ਹੈ। ਇੱਕ ਰੀਸੈਂਟ ਸਟੱਡੀ ਪਬਲਿਸ਼ ਹੋਈ ਹੈ ਲੌਂਸੈਟ ਮੈਗਜ਼ੀਨ ਦੇ ਵਿੱਚ, ਲੌਂਸੈਟ ਮੈਗਜ਼ੀਨ ਦੇ ਵਿੱਚ ਆਈ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਕੈਂਸਰ ਜਿਹੜੀ ਛੋਟੀ ਜਨਰੇਸ਼ਨ ਦੇ ਸਾਡੇ ਬੱਚੇ ਨੇ, ਜਨਰੇਸ਼ਨ X ਜਿਹੜੀ 1965 ਤੋਂ ਬਾਅਦ ਪੈਦਾ ਹੋਈ ਤੇ 1994 ਤੱਕ, 1965 ਤੋਂ ਲੈ ਕੇ 1994 ਤੱਕ ਦੇ ਜਿਹੜੇ ਲੋਕ ਪੈਦਾ ਹੋਏ ਨੇ, ਇਹਦੇ ਵਿੱਚ ਜਨਰੇਸ਼ਨ X ਹੈ ਤੇ ਜਨਰੇਸ਼ਨ Y ਹੈ। ਜਨਰੇਸ਼ਨ Y ਹੈ ਜਿਹੜੀ 1981 ਤੋਂ 1994 ਦੇ ਦਰਮਿਆਨ ਪੈਦਾ ਹੋਈ ਹੈ। ਜਨਰੇਸ਼ਨ Z ਹੈ ਜਿਹੜੀ ਉਹ 1995 ਤੋਂ ਬਾਅਦ 2009 ਤੱਕ ਜਿਹੜੀ ਪੈਦਾ ਹੋਈ ਹੈ, ਉਹਨੂੰ ਅਸੀਂ ਕਹਿੰਦੇ ਹਾਂ ਜਨਰੇਸ਼ਨ Z, Z generation.
ਅੱਜ ਆਪਾਂ ਗੱਲ ਕਰ ਰਹੇ ਹਾਂ ਜਨਰੇਸ਼ਨ X ਅਤੇ Y ਦੀ। 1965 ਤੋਂ ਲੈ ਕੇ 1994 ਦੇ ਦਰਮਿਆਨ ਜਿਹੜੇ ਲੋਕ ਪੈਦਾ ਹੋਏ ਨੇ, ਇਹ ਕੰਪੈਰੀਟਿਵਲੀ ਯੰਗਰ ਲੋਕ ਨੇ। ਇਹਨਾਂ ਨੂੰ 17 ਕਿਸਮ ਦੇ ਕੈਂਸਰ ਲਪੇਟ ਰਹੇ ਨੇ, ਆਪਣੀ ਜ਼ਦ ਵਿੱਚ ਲੈ ਰਹੇ ਨੇ 17 ਕਿਸਮ ਦੇ ਕੈਂਸਰ। ਇਹਨਾਂ ਦੀ ਉਮਰ ਜਿਹੜੀ ਹੈ ਉਹ 25 ਤੋਂ 84 ਸਾਲ ਦੇ ਦਰਮਿਆਨ ਜਿਹੜੇ ਲੋਕ ਨੇ, ਜਨਰੇਸ਼ਨ X, generation Y, 1965 ਤੋਂ ਲੈ ਕੇ 1994 ਤੱਕ ਦੇ ਜੰਮੇ ਹੋਏ ਲੋਕਾਂ ਨੂੰ 34 ਵਿੱਚੋਂ 17 ਕਿਸਮ ਦੇ ਕੈਂਸਰ ਆਪਣੀ ਜ਼ਦ ਵਿੱਚ ਲੈ ਰਹੇ ਨੇ। ਟੋਟਲ ਕਿਸਮਾਂ 34 ਨੇ, ਜਿਨ੍ਹਾਂ ਵਿੱਚੋਂ 17 ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਰਹੇ ਨੇ। US population ਦੀ 94% ਲੋਕਾਂ ਨੂੰ ਕਵਰ ਕੀਤਾ ਗਿਆ ਹੈ। 2009 ਤੋਂ ਲੈ ਕੇ 2019 ਦੇ ਦਰਮਿਆਨ ਡੇਟਾ ਐਨਾਲਿਸਿਸ ਕੀਤਾ ਗਿਆ ਹੈ। ਵੱਡੀ ਗਿਣਤੀ ਇਸ ਦੇ ਵਿੱਚ ਕਵਰ ਕੀਤੀ ਗਈ ਹੈ, 94% ਲੋਕਾਂ ਨੂੰ ਕਵਰ ਕੀਤਾ ਗਿਆ। ਤੇ ਯੂਨੀਵਰਸਿਟੀ ਆਫ ਕੈਲਗਰੀ ਦੇ ਇੱਕ ਡਾਕਟਰ ਨੇ ਜੀ, ਮਿਰਾਂਡਾ ਫਿਡਲਰ ਬਿਨੋਡੀਆ, ਇਹ ਵੀ ਇਸ ਸਟੱਡੀ ਦੇ ਆਥਰ ਨੇ, ਜਿਨ੍ਹਾਂ ਨੇ ਸਟੱਡੀ ਕੀਤੀ ਹੈ, ਉਹ ਇਹਨਾਂ ਦਾ ਨਾਮ ਇਸ ਵਿੱਚ ਸ਼ਾਮਲ ਹੈ। ਉਹ ਕਹਿੰਦੇ ਕਿ ਬੜਾ ਖਤਰਨਾਕ ਟ੍ਰੈਂਡ ਚੱਲ ਰਿਹਾ ਹੈ, ਜਿਹਦੇ ਵਿੱਚ ਯੰਗਰ ਇੰਡੀਵਿਜੂਅਲਸ, ਛੋਟੀ ਉਮਰ ਦੇ ਜਿਹੜੇ ਸਾਡੇ ਵਿਅਕਤੀ ਨੇ ਨਾ, ਉਹਨਾਂ ਨੂੰ ਸਿਰਫ ਕੈਂਸਰ ਡਾਇਗਨੋਜ਼ ਕੀਤਾ ਜਾ ਰਿਹਾ ਹੈ, ਪਰ ਉਹਦੇ ਰਿਜ਼ਲਟ ਬੜੇ ਭੈੜੇ ਆ ਰਹੇ ਨੇ। ਕੈਂਸਰ ਡਾਇਗਨੋਜ਼ ਹੋ ਗਿਆ, ਉਹਦਾ ਇਲਾਜ ਹੋ ਗਿਆ, ਠੀਕ ਹੋ ਗਿਆ, ਇਹ ਵੀ ਚੱਲਦੀ ਹੈ ਗੱਲ, ਪਰ ਕੈਂਸਰ ਡਾਇਗਨੋਜ਼ ਹੋ ਗਿਆ, ਉਹਦਾ ਇਲਾਜ ਹੀ ਨਹੀਂ ਹੁੰਦਾ। ਇਹ ਭੈੜੇ ਰਿਜ਼ਲਟ ਨੇ, ਮਰ ਰਹੇ ਨੇ ਲੋਕ। ਤੇ ਡਾਈਜੈਸਟਿਵ ਟਰੈਕਟ ਕੈਂਸਰ, ਜਿਹੜਾ ਸਾਡਾ ਹਜ਼ਮ ਕਰਨ ਵਾਲਾ ਸਿਸਟਮ ਆ, ਪਾਚਨ ਪ੍ਰਣਾਲੀ ਦਾ ਜਿਹੜਾ ਕੈਂਸਰ ਆ, ਉਹ ਬਹੁਤ ਆਉਣ ਲੱਗ ਪਿਆ। ਕੈਂਸਰ ਰੇਟਸ ਜਿਹੜੇ ਨੇ ਉਹ ਸਮੋਕਿੰਗ ਨਾਲ ਜਿਹੜੇ ਹੁੰਦੇ ਸੀ ਉਹ ਤਾਂ ਘਟ ਗਏ ਨੇ। ਸਿਗਰਟ ਨੋਸ਼ੀ ਕਰਨ ਕਰਕੇ ਜਿਹੜਾ ਜਿਹੜਾ ਕੈਂਸਰ ਆਉਂਦਾ ਸੀ ਉਹ ਤਾਂ ਸਾਡਾ ਹੁਣ ਘਟ ਗਿਆ, ਪਰ ਹੁਣ ਇਸ ਵੇਲੇ ਜਿਹੜੇ ਦੂਜੀ ਟਾਈਪ ਦੇ ਕੈਂਸਰ ਨੇ, ਹੈੱਡ, ਮਾਊਥ, ਨੈਕ, ਇਹਦੇ ਵਿੱਚ ਗਿਣਤੀ ਬਹੁਤ ਵੱਧ ਗਈ ਹੈ। ਹੈੱਡ, ਮਾਊਥ ਐਂਡ ਨੈਕ ਦੇ ਵਿੱਚ ਕੈਂਸਰ ਆ ਰਿਹਾ ਹੈ, ਸਪੈਸ਼ਲੀ ਯੰਗ ਵਿਮਨ ਦੇ ਵਿੱਚ, ਲੜਕੀਆਂ ਔਰਤਾਂ ਦੇ ਵਿੱਚ ਆ ਰਿਹਾ ਹੈ। ਤੇ ਇਹਦਾ ਕਾਰਨ, ਇੱਕ ਮੇਜਰ ਕਾਰਨ ਦੱਸਿਆ ਜਾ ਰਿਹਾ ਕਿ ਐਲਕੋਹਲ ਕੰਜ਼ੰਪਸ਼ਨ ਵੱਧ ਗਈ ਹੈ। ਸ਼ਰਾਬ ਨੋਸ਼ੀ ਵੱਧ ਜਾਣ ਕਰਕੇ ਇਹ ਕੈਂਸਰ ਦੀ ਗਿਣਤੀ ਵਧੀ ਹੈ। ਦੂਜੇ, ਮੋਟਾਪੇ ਕਾਰਨ ਕਈ ਤਰ੍ਹਾਂ ਦੇ ਕੈਂਸਰ ਬਣਨ ਲੱਗ ਪਏ ਨੇ ਜੀ। ਮੋਟਾਪਾ ਹੋਣ ਕਰਕੇ ਕਈ ਤਰ੍ਹਾਂ ਦੇ ਕੈਂਸਰ ਆਉਣ ਲੱਗ ਪਏ ਨੇ। ਅਰਜੈਂਟ ਨੀਡ ਜਿਹੜੀ ਇਸ ਵੇਲੇ ਇਹ ਹੈ ਕਿ ਹੁਣ ਤੱਕ ਤਾਂ ਸਾਡੇ ਕੋਲ 50 ਸਾਲ ਦੀ ਉਮਰ ਦੇ ਵਿੱਚ ਅਸੀਂ ਕੈਂਸਰ ਸਕਰੀਨਿੰਗ ਸ਼ੁਰੂ ਕਰਦੇ ਹਾਂ। ਮੰਗ ਇਹ ਕੀਤੀ ਜਾ ਰਹੀ ਹੈ ਕਿ ਇਹਨੂੰ 40 ਤੇ ਸ਼ੁਰੂ ਕੀਤਾ ਜਾਵੇ। ਜਦੋਂ ਕਿਸੇ ਦੀ ਉਮਰ 40 ਸਾਲ ਦੀ ਹੋ ਜਾਏ, ਉਦੋਂ ਕੈਂਸਰ ਸਕਰੀਨਿੰਗ ਸਟਾਰਟ ਹੋਣੀ ਚਾਹੀਦੀ ਹੈ ਤੇ ਇਹਨੂੰ ਲਾਜ਼ਮੀ ਕੀਤੇ ਜਾਣ ਦੀ ਲੋੜ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਖਬਰ ਆ ਰਹੀ ਹੈ ਜੀ ਕਿ 25 ਤੋਂ 27 ਅਗਸਤ ਦੇ ਦਰਮਿਆਨ, 25 ਤੋਂ 27 ਅਗਸਤ ਦੇ ਦਰਮਿਆਨ ਸਾਡੀ ਫੈਡਰਲ ਸਰਕਾਰ ਹੈਲੀਫੈਕਸ ਵਿੱਚ ਰੀਟਰੀਟ ਰੱਖ ਰਹੀ ਹੈ। ਕੈਬਨਿਟ ਦੀ ਰੀਟਰੀਟ ਹੈ। ਫੈਡਰਲ ਸਰਕਾਰ ਦੇ ਜਿੰਨੇ ਕੈਬਨਿਟ ਮੰਤਰੀ ਨੇ, ਉਹ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਤੇ ਜਾ ਰਹੇ ਨੇ। ਫਿਰ ਟੈਕਸ ਪੇਅਰ ਦੇ ਉੱਤੇ ਗੁਲਛੱਰੇ ਉੱਡਣਗੇ, ਉੱਥੇ ਆਈਸਕ੍ਰੀਮਾਂ ਖਾਧੀਆਂ ਜਾਣਗੀਆਂ। ਕੋਈ ਨਹੀਂ, ਅੱਗੇ ਆਪਾਂ ਇਹਦੀ ਗੱਲ ਕਰ ਚੁੱਕੇ ਹਾਂ। ਸਾਨੂੰ ਚਿੱਠੀਆਂ ਦੇ ਵਿੱਚ ਦੱਸਿਆ ਲੋਕਾਂ ਨੇ ਕਿ ਕਿੰਨਾ ਖਰਚਾ ਉਹਨਾਂ ਦੇ ਉੱਤੇ ਹੁੰਦਾ ਹੈ ਤੇ ਇਹਦੇ ਵਿੱਚੋਂ ਨਿਕਲ ਪਾਉਣ ਨੂੰ, ਕੱਢਣ ਪਾਉਣ ਨੂੰ ਕੀ ਹੈ, ਕੁਝ ਨਹੀਂ ਪਤਾ ਸਾਨੂੰ। ਹੁਣ ਇਹ ਰੀਟਰੀਟ ਹੋ ਰਹੀ ਹੈ 25 ਤੋਂ 27 ਅਗਸਤ ਦੇ ਦਰਮਿਆਨ, ਪਰ ਉਸ ਤੋਂ ਪਹਿਲਾਂ ਪਹਿਲਾਂ ਪ੍ਰਧਾਨ ਮੰਤਰੀ ਆਪਣੀ ਕੈਬਨਿਟ ਸ਼ਫਲ ਕਰ ਸਕਦੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਕਾਬੀਨਾ ਦੇ ਵਿੱਚ ਤਬਦੀਲੀਆਂ ਕਰਨ ਬਾਰੇ ਵਿਚਾਰ ਕਰ ਰਹੇ ਨੇ। ਕੁਝ ਲੋਕ ਛੱਡ ਗਏ ਨੇ, ਕੁਝ ਲੋਕਾਂ ਨੇ ਹੋਰ ਜਿਹੜੇ ਹੁਣ ਇਸ ਵੇਲੇ ਮੰਤਰੀ ਨੇ, ਉਹਨਾਂ ਨੇ ਅਨਾਉਂਸ ਕਰ ਦਿੱਤਾ ਕਿ ਅਗਲੀ ਇਲੈਕਸ਼ਨ ਉਹਨਾਂ ਨੇ ਨਹੀਂ ਲੜਨੀ। ਸੋ ਉਹਨਾਂ ਨੂੰ ਖਿਆਲ ਵਿੱਚ ਰੱਖਦਿਆਂ ਹੋਇਆਂ ਕਿ ਜਿਨ੍ਹਾਂ ਨੇ ਅਗਲੀ ਇਲੈਕਸ਼ਨ ਲੜਨੀ ਨਹੀਂ, ਉਹਨਾਂ ਨੂੰ ਹੁਣ ਮੰਤਰੀ ਰੱਖਣ ਦਾ ਫਾਇਦਾ ਨਹੀਂ। ਦੂਜੇ ਪਾਸੇ ਪ੍ਰੈਸ਼ਰ ਇਹ ਬਣ ਰਿਹਾ ਕਿ ਬਹੁਤ ਜਿਹੜੀ ਪਾਪੂਲੈਰਿਟੀ ਦਾ ਗਰੋਥ ਹੈ ਉਹ ਹੈ ਹੀ ਨਹੀਂ, ਪਾਪੂਲੈਰਿਟੀ ਦਾ ਗ੍ਰਾਫ ਹੇਠਾਂ ਨੂੰ ਜਾ ਰਿਹਾ ਹੈ। ਉਸ ਨੂੰ ਬਚਾਉਣ ਵਾਸਤੇ ਹੁਣ ਕੈਬਨਿਟ ਦੇ ਵਿੱਚ ਸ਼ਫਲ ਕੀਤਾ ਜਾਵੇ ਤਾਂ ਕਿ ਕੋਈ ਨਵੀਂ ਤਾਜ਼ਗੀ ਭਰੀ ਜਾ ਸਕੇ ਕੈਬਨਿਟ ਦੇ ਵਿੱਚ, ਸਰਕਾਰ ਦੇ ਵਿੱਚ, ਕਿ ਸਰਕਾਰ ਤੁਹਾਡੇ ਵਾਸਤੇ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦਾ ਕੋਈ ਨਜ਼ਰ ਆਉਣਾ ਚਾਹੀਦਾ ਚਿੰਨ੍ਹ। ਉਹਦੇ ਵਾਸਤੇ ਪ੍ਰਾਈਮ ਮਿਨਿਸਟਰ 20 ਜਾਂ 21 ਅਗਸਤ ਨੂੰ ਕੈਬਨਿਟ ਵਿੱਚ ਤਬਦੀਲੀ ਕਰ ਸਕਦੇ ਨੇ। ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਅੱਜ ਦੇ ਕਰੰਟ ਅਫੇਅਰਸ ਵਿੱਚ ਇੰਨਾ ਹੀ। ਸੁਣਨ ਲਈ ਧੰਨਵਾਦ ਜੀ।
This is CKYR
106.7 FM, Calgary. This is Red.